ਇੱਥੋਂ ਪਤਾ ਚੱਲਦਾ ਯਾਰ ਕਿ ਸਿਰਫ ਅੰਮ੍ਰਿਤਪਾਲ ਦਾ ਹੀ ਵਿਰੋਧ ਇਕੱਲੇ ਦਾ ਕਰਨਾ, ਹਾਂ, ਉਹਨਾਂ ਦਾ ਵਿਰੋਧ ਨਹੀਂ ਕਰਨਾ। ਹਾਂ, ਉੱਥੇ ਵੀਡੀਓ ਨਹੀਂ ਬਣਾਉਣੀ, ਸਿਰਫ ਇੱਥੇ ਇਕੱਲਾ ਅੰਮ੍ਰਿਤਪਾਲ ਦਾ ਵਿਰੋਧ ਹੀ ਕਰਨਾ ਇਹਨਾਂ ਬੰਦਿਆਂ ਨੇ। ਸ਼ੇਅਰ ਕਰ ਦਿਓ ਮੇਰੇ ਭਰਾ, ਜਿਹੜੇ ਤੁਸੀਂ ਨਾਲ ਜੁੜੇ ਹੋ ਨਾ ਵੀਡੀਓ ਦੇ, ਸਾਰੇ ਭਰਾ ਜਰੂਰ ਸ਼ੇਅਰ ਇੱਕ ਵਾਰੀ ਕਰ ਦਿਓ ਮੇਰੇ ਭਰਾ। ਇੱਥੋਂ ਇਹਨਾਂ ਦੀ ਮਾਨਸਿਕਤਾ ਝਲਕਦੀ ਆ ਵੀ ਜਿਹੜਾ ਵਿਰੋਧ ਕਰਨਾ ਕੱਲਾ ਅੰਮ੍ਰਿਤਪਾਲ ਦਾ ਹੀ ਕਰਨਾ। ਜਿਹੜੇ ਬੰਦਿਆਂ ਦੀਆਂ ਫੋਟੋਆਂ ਆ ਨੈੱਟ ਤੇ ਘੁੰਮਦੀਆਂ ਪਈਆਂ ਬਾਬਿਆਂ ਦੀਆਂ, ਜਿਹੜੇ RSS ਦੇ ਕੈਂਪ ਦੇ ਵਿੱਚ ਜਾ ਕੇ ਆਏ ਆ, ਉਹਨਾਂ ਬਾਰੇ ਕਿਉਂ ਨਹੀਂ ਬੋਲੇ ਕੋਈ? ਹੈਂ, ਜਿਹੜੇ ਵੀਡੀਓ ਪਾਉਂਦੇ ਪਏ ਅੰਮ੍ਰਿਤਪਾਲ ਦੇ ਖਿਲਾਫ, ਤੇ ਉਹ ਉਹਨਾਂ ਨੂੰ ਫੋਟੋਆਂ ਨਹੀਂ ਦਿਸੀਆਂ? ਉਹਨਾਂ ਬਾਰੇ ਤਾਂ ਅੱਜ ਤੱਕ ਵੀਡੀਓ ਨਹੀਂ ਪਾਈ ਇਹਨਾਂ ਬੰਦਿਆਂ ਨੇ ਕਿਸੇ ਨੇ ਵੀ। ਕੱਲਾ ਅੰਮ੍ਰਿਤਪਾਲ, ਅੰਮ੍ਰਿਤਪਾਲ, ਅੰਮ੍ਰਿਤਪਾਲ ਹੀ ਲੱਗੀ ਹੋਈ ਇਹਨਾਂ ਨੂੰ ਬਸ। ਪਤਾ ਨਹੀਂ ਕੀ ਬੰਦਾ, ਜਿਹੜੇ ਬਾਨਵੇਂ ਐਮਐਲਏ ਬਣੇ ਆ, ਜਿਨ੍ਹਾਂ ਦੀ ਮੌਕੇ ਦੀ ਸਰਕਾਰ ਆ, ਉਹਨਾਂ ਬਾਰੇ ਤੁਸੀਂ ਕਿਤੇ ਬੋਲੇ ਨਹੀਂ ਤੁਸੀਂ। ਉਹ ਕੱਲਾ ਬੰਦਾ ਹੈ, ਉਹ ਇੱਕ ਬੰਦਾ ਜੇਲ੍ਹ 'ਚ ਬੈਠੇ ਆ, ਉਹ ਐਮਪੀ ਬਣਿਆ, ਤੁਸੀਂ ਉਹਨੂੰ ਹੀ ਨਿੰਦੀ ਜਾਂਦੇ ਚੌਵੀ ਘੰਟੇ ਪਤੰਦਰੋ। RSS ਦੇ ਕੈਂਪ ਵਿੱਚ ਗਿਆਂ ਦੀਆਂ ਫੋਟੋਆਂ ਵਾਇਰਲ ਹੋਈਆਂ ਜਿਹੜੇ ਬਾਬਿਆਂ ਦੀਆਂ, ਪਤਾ ਹੋਣਾ ਤੁਹਾਨੂੰ ਸਾਰਿਆਂ ਨੂੰ, ਠੀਕ ਆ ਨਾ? ਉਹ ਫੇਸਬੁੱਕ ਤੇ ਫੋਟੋਆਂ ਘੁੰਮ ਰਹੀਆਂ, ਉਹਨਾਂ ਬਾਰੇ ਕੋਈ ਬੰਦਾ ਬੋਲਿਆ? ਉਹਨਾਂ ਬਾਰੇ ਕੋਈ ਬੋਲਿਆ? ਜਿਨ੍ਹਾਂ ਦੀਆਂ ਫੋਟੋਆਂ ਬਾਬਿਆਂ ਦੀਆਂ RSS ਦੇ ਕੈਂਪ ਦੇ ਵਿੱਚ ਗਈਆਂ ਦੀਆਂ ਵਾਇਰਲ ਹੋਈਆਂ, ਉਹਨਾਂ ਬਾਰੇ ਕੋਈ ਬੋਲਿਆ ਨਹੀਂ, ਤੇ ਜਿਨ੍ਹਾਂ ਦਾ RSS ਨਾਲ ਕੋਈ ਸਬੰਧ ਨਹੀਂ, ਉਹਨਾਂ ਦੇ ਉੱਤੇ ਧੜਾ ਧੜ ਵੀਡੀਓ ਪਾਈਆਂ ਜਾ ਰਹੀਆਂ, ਉਹਨਾਂ ਦੇ ਉੱਤੇ ਧੜਾ ਧੜ ਵੀਡੀਓ ਪਾਈਆਂ ਜਾ ਰਹੀਆਂ। ਜਿਹੜੇ ਬੰਦਿਆਂ ਦਾ RSS ਨਾਲ ਕੋਈ ਸਬੰਧ ਨਹੀਂ, ਬੀਜੇਪੀ ਨਾਲ ਕੋਈ ਸਬੰਧ ਨਹੀਂ, ਉਹਨਾਂ ਦੇ ਉੱਤੇ ਧੜਾ ਧੜ ਵੀਡੀਓ ਆਪਣਾ ਵੀਡੀਓ ਪਾਈਆਂ ਜਾ ਰਹੀਆਂ, ਠੀਕ ਹੈ ਨਾ? ਤੇ ਜਿਹੜੇ RSS ਦੇ ਕੈਂਪ 'ਚ ਜਾ ਕੇ ਵੜ ਕੇ ਉੱਥੇ, ਠੀਕ ਹੈ ਕਿ ਨਹੀਂ, ਗਏ ਆ ਜਿਹੜੇ ਬਾਬੇ, ਉਹਨਾਂ ਬਾਰੇ ਕੋਈ ਬੋਲਿਆ ਨਹੀਂ ਹਜੇ ਤੱਕ। ਉਹਨਾਂ ਬਾਰੇ ਕੋਈ ਫੇਸਬੁੱਕੀ ਯੋਧਾ ਬੋਲਿਆ ਨਹੀਂ ਹਜੇ ਤੱਕ। ਇੱਥੋਂ ਪਤਾ ਚੱਲਦਾ ਯਾਰ ਕਿ ਸਿਰਫ ਅੰਮ੍ਰਿਤਪਾਲ ਦਾ ਹੀ ਵਿਰੋਧ ਇਕੱਲੇ ਦਾ ਕਰਨਾ, ਹਾਂ, ਉਹਨਾਂ ਦਾ ਵਿਰੋਧ ਨਹੀਂ ਕਰਨਾ। ਹਾਂ, ਉੱਥੇ ਵੀਡੀਓ ਨਹੀਂ ਬਣਾਉਣੀ, ਸਿਰਫ ਇੱਥੇ ਇਕੱਲਾ ਅੰਮ੍ਰਿਤਪਾਲ ਦਾ ਵਿਰੋਧ ਹੀ ਕਰਨਾ ਇਹਨਾਂ ਬੰਦਿਆਂ ਨੇ। ਸ਼ੇਅਰ ਕਰ ਦਿਓ ਮੇਰੇ ਭਰਾ, ਜਿਹੜੇ ਤੁਸੀਂ ਨਾਲ ਜੁੜੇ ਹੋ ਨਾ ਵੀਡੀਓ ਦੇ, ਸਾਰੇ ਭਰਾ ਜਰੂਰ ਸ਼ੇਅਰ ਇੱਕ ਵਾਰੀ ਕਰ ਦਿਓ ਮੇਰੇ ਭਰਾ। ਇੱਥੋਂ ਇਹਨਾਂ ਦੀ ਮਾਨਸਿਕਤਾ ਝਲਕਦੀ ਆ ਵੀ ਜਿਹੜਾ ਵਿਰੋਧ ਕਰਨਾ ਕੱਲਾ ਅੰਮ੍ਰਿਤਪਾਲ ਦਾ ਹੀ ਕਰਨਾ। ਜਿਹੜੇ ਬੰਦਿਆਂ ਦੀਆਂ ਫੋਟੋਆਂ ਆ ਨੈੱਟ ਤੇ ਘੁੰਮਦੀਆਂ ਪਈਆਂ ਬਾਬਿਆਂ ਦੀਆਂ, ਜਿਹੜੇ RSS ਦੇ ਕੈਂਪ ਦੇ ਵਿੱਚ ਜਾ ਕੇ ਆਏ ਆ, ਉਹਨਾਂ ਬਾਰੇ ਕਿਉਂ ਨਹੀਂ ਬੋਲੇ ਕੋਈ? ਹੈਂ, ਜਿਹੜੇ ਵੀਡੀਓ ਪਾਉਂਦੇ ਪਏ ਅੰਮ੍ਰਿਤਪਾਲ ਦੇ ਖਿਲਾਫ, ਤੇ ਉਹ ਉਹਨਾਂ ਨੂੰ ਫੋਟੋਆਂ ਨਹੀਂ ਦਿਸੀਆਂ? ਉਹਨਾਂ ਬਾਰੇ ਤਾਂ ਅੱਜ ਤੱਕ ਵੀਡੀਓ ਨਹੀਂ ਪਾਈ ਇਹਨਾਂ ਬੰਦਿਆਂ ਨੇ ਕਿਸੇ ਨੇ ਵੀ।
ਕੱਲਾ ਅੰਮ੍ਰਿਤਪਾਲ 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 ਹੀ ਲੱਗੀ ਹੋਈ ਇਹਨਾਂ ਨੂੰ ਬਸ, ਪਤਾ ਨਹੀਂ ਕੀ ਬੰਦਾ। ਜਿਹੜੇ ਬਾਨਵੇਂ ਐਮਐਲਏ ਬਣੇ ਆ, ਜਿਨ੍ਹਾਂ ਦੀ ਮੌਕੇ ਦੀ ਸਰਕਾਰ ਆ, ਉਹਨਾਂ ਬਾਰੇ ਤੁਸੀਂ ਕਿਤੇ ਬੋਲੇ ਨਹੀਂ ਤੁਸੀਂ। ਉਹ ਕੱਲਾ ਬੰਦਾ ਹੈ, ਉਹ ਇੱਕ ਬੰਦਾ ਜੇਲ੍ਹ 'ਚ ਬੈਠੇ ਆ, ਉਹ ਐਮਪੀ ਬਣਿਆ, ਤੁਸੀਂ ਉਹਨੂੰ ਹੀ ਨਿੰਦੀ ਜਾਂਦੇ ਚੌਵੀ ਘੰਟੇ ਪਤੰਦਰੋ। ਕੋਈ ਸ਼ਰਮ ਨੂੰ ਕੋਈ ਹੱਥ ਮਾਰੋ ਤੁਸੀਂ। ਹੈਂ, ਜਿਨ੍ਹਾਂ ਦੀ ਪੰਜਾਬ ਦੇ ਵਿੱਚ ਸਰਕਾਰ ਆ, ਜਿਨ੍ਹਾਂ ਦੇ ਐਮਐਲਏ ਬਣੇ ਸੀ ਪੰਜਾਬ ਦੇ ਵਿੱਚ ਸਾਰੇ, ਉਹਨਾਂ ਨੂੰ ਤੁਸੀਂ ਬੋਲਦੇ ਹੀ ਨਹੀਂ, ਉਹਨਾਂ ਦਾ ਕਿਸੇ ਉਹਨਾਂ ਦੇ ਵੀਡੀਓ ਪਾਉਂਦੇ ਹੀ ਨਹੀਂ। ਉਹ ਇੱਕ ਇਕੱਲਾ ਬੰਦਾ ਐਮਪੀ ਬਣਿਆ ਹੈ, ਠੀਕ ਹੈ ਕਿ ਨਹੀਂ, ਖਡੂਰ ਸਾਹਿਬ ਦੀ ਧਰਤੀ ਤੋਂ, ਉਹ ਜੇਲ੍ਹ ਦੇ ਵਿੱਚ ਬੈਠਾ, ਉਹ ਸਿਰਫ ਉਹਦੇ ਦੀ ਵੀਡੀਓ ਤੁਸੀਂ ਪਾਈ ਜਾਂਦੇ ਹੋ। ਉਹ ਬੀਜੇਪੀ ਦਾ ਬੰਦਾ, ਉਹ RSS ਦਾ ਬੰਦਾ, ਉਹ ਬੀਜੇਪੀ ਦਾ ਬੰਦਾ, ਕਿੱਥੋਂ ਬੀਜੇਪੀ ਦਾ ਬੰਦਾ ਏ? ਉਹ ਜੇ ਉਹ ਬੀਜੇਪੀ ਦਾ ਹੁੰਦਾ ਤੇ ਉਹਨੂੰ ਜੇ ਉਹਦੇ ਤੇ ਐਨਐਸਏ ਵਧਾਉਂਦੇ, ਉਹਨੂੰ ਜੇਲ੍ਹ 'ਚ ਸਿੱਟਦੇ। ਹੁਣ ਨੂੰ ਉਹ ਬਾਹਰ ਆਇਆ ਹੁੰਦਾ ਵੋਟਾਂ ਤੇ ਜਦੋਂ ਜਿੱਤਿਆ, ਅੱਜ ਬਾਹਰ ਕਿਉਂ ਨਹੀਂ ਆ ਗਿਆ ਉਹ? ਇੱਕੋ ਗੱਲ ਤੇ ਤੁਸੀਂ ਲੱਗੇ ਹੋਏ ਹੋ, ਤੁਸੀਂ ਅੰਮ੍ਰਿਤਪਾਲ ਆਏ, ਅੰਮ੍ਰਿਤਪਾਲ ਆਏ। ਕੀ ਅੰਮ੍ਰਿਤਪਾਲ ਨੂੰ ਹੋਇਆ ਦੱਸੋ? ਪੰਜਾਬ ਦੀ ਨੌਜਵਾਨੀ ਨੂੰ ਨਸ਼ੇ ਤੋਂ ਦੂਰ ਕਰਕੇ ਉਹਨੂੰ ਗੁਰੂਆਂ ਦੇ ਆਪਣਾ ਅੰਮ੍ਰਿਤ ਛਕਾ ਕੇ, ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾ ਕੇ ਅਨੰਦਪੁਰ ਸਾਹਿਬ ਵੱਲ ਮੁੱਖ ਕਰਾਉਂਦਾ, ਮਾੜੀ ਕਰਾਇਆ। ਜਿਹੜੇ ਬੋਲਣ ਵਾਲੇ ਇਹ ਬੰਦੇ ਦੱਸਣ ਵੀ ਤੁਹਾਡੀ ਦੇਣ ਕੀ ਆ, ਤੁਸੀਂ ਕਿੰਨੇ ਕੁ ਬੰਦਿਆਂ ਦੇ ਨਸ਼ੇ ਛਡਾਤੇ ਆ? ਤੁਹਾਡੇ ਮਗਰ ਦਸ ਬੰਦੇ ਨਹੀਂ ਹੈ, ਦੋ ਲੱਖ ਵੋਟ ਤੇ ਜਿੱਤਿਆ ਬੰਦਾ। ਜਿਹੜਾ ਦੋ ਲੱਖ ਵੋਟ ਤੇ ਇਕੱਲਾ ਬੰਦਾ ਜਿੱਤਿਆ, ਤੁਸੀਂ ਤੁਸੀਂ ਉਹਦੇ ਮਗਰ ਹੱਥ ਧੋ ਕੇ ਉਸੇ ਬੰਦੇ ਮਗਰ ਪਏ ਹੋਏ ਹੋ ਤੁਸੀਂ। ਤੁਹਾਨੂੰ ਇੱਕ ਵੀਡੀਓ ਤੋਂ ਬਾਅਦ ਦੂਜੀ ਵੀਡੀਓ ਕੋਈ ਨਹੀਂ ਸੁੱਝਦੀ, ਕੱਲੀ ਅੰਮ੍ਰਿਤਪਾਲ ਦੀ ਵੀਡੀਓ, ਕੱਲੀ ਅੰਮ੍ਰਿਤਪਾਲ ਦੀ ਵੀਡੀਓ ਬਸ। ਹੋਰ ਬੰਦੇ ਕੋ ਕੋਈ ਕੁਛ ਨਹੀਂ ਹੈਗਾ। ਆ ਕੱਲ ਦੀਆਂ RSS ਨਾਲ ਫੋਟੋਆਂ ਆਪਣਾ ਹੋਣ ਡੀਆਂ ਉਹਨਾਂ ਕੈਂਪ ਦੇ ਵਿੱਚ ਆ ਜਿਹੜੇ ਬਾਬੇ ਗਏ ਆ। ਤੁਹਾਡਾ ਮੂੰਹ ਸੜ ਜੇ ਤੁਹਾਡਾ, ਤੁਹਾਡੇ ਤੋਂ ਬੋਲਿਆ ਨਹੀਂ ਗਿਆ। ਇੱਥੋਂ ਤੁਹਾਡੀ ਤੁਹਾਡੇ ਅੰਦਰਲਾ ਜ਼ਹਿਰ ਪਤਾ ਲੱਗਦਾ ਵੀ ਤੁਸੀਂ ਇਕੱਲੇ ਅੰਮ੍ਰਿਤਪਾਲ ਦੇ ਵਿਰੋਧ ਵਾਸਤੇ ਹੀ ਹੋ, ਤੁਸੀਂ ਕਿਸੇ ਹੋਰ ਬੰਦੇ ਦੇ ਵਿਰੋਧ ਵਾਸਤੇ ਨਹੀਂ ਹੋ, ਇਕੱਲੇ ਅੰਮ੍ਰਿਤਪਾਲ ਦੇ ਵਿਰੋਧ ਵਾਸਤੇ ਹੋ ਤੁਸੀਂ। ਬਾਬੇ ਸ਼ੇਅਰ ਕਰ ਦਿਓ ਵੀਡੀਓ ਨੂੰ ਇੱਕ ਵਾਰੀ, ਇੱਕ ਵਾਰੀ ਇਹ ਵੀਡੀਓ ਨੂੰ ਮੇਰੇ ਭਰਾ ਸਾਰੇ ਸ਼ੇਅਰ ਕਰ ਦਿਓ। ਤੇ ਇੱਕ ਆ ਸ਼ਿਵ ਸੈਨਾ ਦਾ ਨਾ ਆ ਵੇਖੋ, ਆ ਸੁਨੀਲ ਭਸੀਨ ਥੱਲੇ ਕਮੈਂਟ ਕਰਦਾ, ਮੈਂ ਬੋਲਣਾ ਨਹੀਂ ਵੈਸੇ ਇਹਨਾਂ, ਟਾਈਮ ਖਰਾਬ ਹੀ ਹੁੰਦਾ ਇਹਨਾਂ ਵਾਸਤੇ, ਕਿਉਂਕਿ ਇਹ ਕਮੈਂਟ ਕਰਕੇ ਡਿਲੀਟ ਕਰ ਜਾਂਦਾ ਮਿੰਟੋ ਮਿੰਟ। ਉਹ ਚੱਕੋ ਕਰ ਗਿਆ ਨਾ ਡਿਲੀਟ, ਕਿਉਂਕਿ ਆਪਾਂ ਇਹਨਾਂ। ਹਾਂਜੀ ਲਖਬੀਰ ਮਾਲ, ਕੀ ਹਾਲ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਿਓ ਗੱਲਬਾਤ ਏਦਾਂ, ਮੈਨੂੰ ਆਂਦੇ ਵੀ ਤੂੰ ਬੋਲਦਾ ਵੀ ਬੋਲਣਾ ਪੈਂਦਾ।
ਬੋਲਣਾ ਪੈਂਦਾ ਆ ਨਾ। RSS ਦੀਆਂ ਕੈਂਪ ਦੇ ਵਿੱਚ ਗਿਆਂ ਦੀਆਂ ਬਾਬਿਆਂ ਦੀਆਂ ਨਾ ਫੋਟੋਆਂ ਵਾਇਰਲ ਹੋਈਆਂ। ਇੱਕ ਤਾਂ ਉਹ ਗੁਰਿੰਦਰ ਸਿੰਘ ਮੰਡੀ ਵਾਲਾ ਵੱਜਦਾ, ਇੱਕ ਹੋਰ ਆ, ਮੇਰੇ ਕੋਲ ਪ੍ਰੂਫ ਵੀ ਪਏ ਆ ਫੇਸਬੁੱਕ ਤੋਂ ਚੱਕੇ ਹੋਏ ਸਾਰੇ। ਉਹਨਾਂ ਬਾਰੇ ਜਿਹੜੇ ਬੰਦੇ ਅੰਮ੍ਰਿਤਪਾਲ ਬਾਰੇ ਬੋਲਦੇ ਸੀ ਨਾ ਵੀ RSS ਦਾ ਬੰਦਾ, ਉਹਨਾਂ ਬਾਰੇ ਇਹਨਾਂ ਬੰਦਿਆਂ ਦੀਆਂ ਜ਼ੁਬਾਨਾਂ ਸੜ ਜਾਣ, ਠੀਕ ਹੈ ਕਿ ਨਹੀਂ? ਇਹ ਬੰਦੇ ਬੋਲੇ ਨਹੀਂ, ਉਹਨਾਂ ਬਾਰੇ ਵੀਡੀਓ ਨਹੀਂ ਪਈਆਂ। ਸਿਰਫ ਇੱਥੋਂ ਪਤਾ ਲੱਗਦਾ ਇਹਨਾਂ ਦੇ ਅੰਦਰਲੇ ਜ਼ਹਿਰ ਦਾ ਵੀ ਇਹ ਇਕੱਲੇ ਅੰਮ੍ਰਿਤਪਾਲ ਦਾ ਵਿਰੋਧ ਕਰਨ ਵਾਸਤੇ ਹੀ ਆ ਬਸ। ਹਾਏ ਅੰਮ੍ਰਿਤਪਾਲ, ਹਾਏ ਅੰਮ੍ਰਿਤਪਾਲ। ਉਹ ਪਤੰਦਰੋ, ਜਿਹੜੇ ਜਿਨ੍ਹਾਂ ਦੇ ਐਮਐਲਏ ਪੰਜਾਬ 'ਚ ਬਣੇ ਆ ਸਾਰੇ ਦੇ ਸਾਰੇ, ਉਹ ਜਿਨ੍ਹਾਂ ਦੀ ਪੰਜਾਬ ਦੇ ਵਿੱਚ ਸਰਕਾਰ ਆ, ਉਹਨਾਂ ਨੂੰ ਤੁਸੀਂ ਸਵਾਲ ਜਵਾਬ ਨਹੀਂ ਕਰਦੇ, ਉਹਨਾਂ ਬਾਰੇ ਤੁਸੀਂ ਬੋਲਦੇ ਨਹੀਂ ਤੁਸੀਂ। ਉਹ ਕੱਲਾ ਬੰਦਾ ਐਮਪੀ ਬਣਿਆ ਹੈ, ਉਹ ਤੁਸੀਂ ਉਹਦੇ ਮਗਰ ਹੀ ਹੱਥ ਧੋ ਕੇ ਬੈਠੇ ਹੋਏ ਹੋ। ਉਹ ਨਾਲੇ ਉਹ ਜੇਲ੍ਹ 'ਚ ਬੈਠਾ, ਬਾਹਰ ਨਹੀਂ ਹੈਗਾ ਕੋਈ ਹੈ। ਉਹ ਬੀਜੇਪੀ ਦਾ ਬੰਦਾ, ਉਹ RSS ਦਾ ਬੰਦਾ ਆ, ਵੋਟਾਂ 'ਚ ਖਿਲਾਰਤਾ, ਆਖਿਆ ਬੀਜੇਪੀ ਨੇ ਖਿਲਾਰਤਾ। ਉਹ ਵੋਟਾਂ 'ਚ ਖਿਲਾਰਤਾ, ਉਹ ਬੀਜੇਪੀ ਨੇ ਖਿਲਾਰਤਾ। ਲੱਖ ਦੀ ਲਾਹਨਤ ਤੁਹਾਡੇ। ਐਨਐਸਏ ਵੱਧ ਗਈ ਸਾਲ ਇਹਨਾਂ ਦੀ। ਹੁਣ ਦੱਸੋ ਇਹ ਬੀਜੇਪੀ ਨੇ ਕਿਵੇਂ ਵਧਾਤੀ ਐਨਐਸਏ? ਉਹ ਜੇ ਬੀਜੇਪੀ ਦਾ ਬੰਦਾ ਸੀ ਤੇ ਬਾਹਰ ਘੱਲ ਦੇ, ਬੀਜੇਪੀ ਕੱਢਦੀ ਫਿਰ ਇਹਨੂੰ, ਉਹ ਬੀਜੇਪੀ ਬਾਹਰ ਕੱਢਦੀ ਇਹਨੂੰ। ਉਹ ਕੱਲਾ ਬੰਦਾ, ਉਹ ਮਾਵਾਂ ਦੇ ਤੁਸੀਂ ਵੀਡੀਓ ਨਹੀਂ ਵੇਖੀਆਂ, ਉਹ ਜਿਨ੍ਹਾਂ ਦੇ ਪੁੱਤਰਾਂ ਨੂੰ ਨਸ਼ਾ ਤੋਂ ਦੂਰ ਕਰਕੇ ਅਨੰਦਪੁਰ ਸਾਹਿਬ ਘਰ ਵੱਲ ਵਾਪਸੀ ਕਰਾਈ ਆ। ਮੈਂ ਆਪਣੇ ਪਿੰਡ ਦੇ ਵਿੱਚੋਂ ਅੱਠ ਨੌ ਮੁੰਡੇ ਲੈ ਆਉਣਾ, ਉਹ ਜਿਹੜੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜ ਗਏ, ਜਿਨ੍ਹਾਂ ਨੇ ਅੰਮ੍ਰਿਤ ਛਕ ਲਿਆ। ਆ ਕਿਹੜਾ ਬੰਦਾ ਸੀ ਆ ਜਿਹੜਾ ਮੈਨੂੰ ਆਂਦਾ ਵੀਰੇ ਤੁਸੀਂ ਰੋਜ਼ ਹੀ ਵਿਹਲੇ ਹੁੰਨੇ ਆ? ਇਹਨੂੰ ਆਖੀ ਮਾੜਾ ਜਿਹਾ ਕਮੈਂਟ ਕਰੀ ਦੁਬਾਰਾ, ਇਹਨੂੰ ਆਖੀ ਮਾੜਾ ਜਿਹਾ ਕਮੈਂਟ ਕਰੀ, ਡਿਲੀਟ ਕਰਕੇ ਕਿੱਧਰ ਭੱਜਿਆ ਹੁਣ, ਕਿਹੜੀ ਮਾਂ ਦੀ ਬੁੱਕਲ 'ਚ ਲੁਕ ਗਿਆ ਜਾ ਕੇ? ਮਾੜਾ ਜਿਹਾ ਕਮੈਂਟ ਕਰ ਉਦਾਂ ਹੀ ਆ ਲਾਈਵ 'ਚ ਆ ਮਾੜਾ ਜਿਹੀ ਵੀਡੀਓ 'ਚ। ਆ ਜਿਹੜਾ ਦੁੱਕੀ ਦਾ ਬੰਦਾ ਮੈਨੂੰ ਵਿਹਲਾ ਆਂਦਾ, ਬੰਦਾ ਪੁੱਛਣ ਵਾਲਾ ਹੋਵੇ ਵੀ ਤੂੰ ਤੂੰ ਬੜਾ ਕੰਮ ਤੇ ਲੱਗਿਆ ਹੈ, ਤੂੰ ਵੀ ਵਿਹਲਾ ਹੀ ਆ ਜੇ ਮੇਰੀ ਵੀਡੀਓ 'ਚ ਆਇਆ ਬਈ ਤੂੰ ਬੜਾ ਵਿਹਲਾ ਤੇ ਤੂੰ ਫਾਹੇ ਲੱਗਿਆ ਬਈ ਤੂੰ ਬੜਾ ਵਿਹਲਾ ਆ, ਸਾਰਾ ਕੰਮ ਕਰਕੇ ਆਇਆ, ਵਿਹਲਾ ਨਹੀਂ। ਆ ਬਾਰਾਂ ਵੱਜ ਗਏ ਆ ਪੁੱਤ, ਆ ਬਾਰਾਂ ਵੱਜ ਗਏ ਪੂਰੇ, ਦੁਪਹਿਰ ਹੋ ਗਈ, ਸਾਰਾ ਕੰਮ ਕਰਕੇ ਨਹਾ ਧੋ ਕੇ ਹੁਣ ਆਇਆ। ਅਖੇ ਤੂੰ ਵਿਹਲਾ, ਲੈ ਦੱਸ, ਲੱਖ ਦੀ ਲਾਹਨਤ ਤੇਰੇ ਉੱਤੇ।
ਉਹ ਭਰਾਵੋ, ਮੇਰਾ ਕਹਿਣ ਦਾ ਮਕਸਦ ਆ ਵੀ ਇਹਨਾਂ ਬੰਦਿਆਂ ਦਾ ਜਿਹੜਾ ਟਾਰਗੇਟ ਆ ਨਾ ਸਿਰਫ ਤੇ ਸਿਰਫ ਉਹ ਕੱਲਾ ਅੰਮ੍ਰਿਤਪਾਲ ਹੀ ਆ ਬਸ, ਹੋਰ ਨਹੀਂ ਕੁਛ ਹੈਗਾ। ਹੋਰ ਪੰਜਾਬ 'ਚ ਜੋ ਮਰਜ਼ੀ ਹੋਈ ਚੱਲ ਚੱਲੇ, ਜਿਹੜਾ ਮਰਜ਼ੀ RSS ਦੇ ਕੈਂਪ 'ਚ ਜਾਵੇ, ਉੱਥੇ ਜਿਹੜਾ ਮਰਜ਼ੀ ਬਾਬਾ ਜਾਵੇ, ਉਹ ਤਾਂ ਇਹਨਾਂ ਨੂੰ ਦਿਸਦਾ ਹੀ ਨਹੀਂ ਨਾ। ਉਹਨਾਂ ਬਾਰੇ ਤੇ ਬੰਦੇ ਬੋਲਦੇ ਹੀ ਨਹੀਂ, ਉਹ ਉਹਨਾਂ ਬਾਰੇ ਤੇ ਇਹਨਾਂ ਬੰਦਿਆਂ ਨੇ ਬੋਲਣਾ ਹੀ ਨਹੀਂ। ਕਿਉਂ ਮੈਂ ਭਲਾ ਕਿਉਂ ਅੱਜ ਬੋਲਿਆ ਵੀ ਮੈਂ ਕੱਲ ਦੀ ਵੀਡੀਓ ਪਰਸੋਂ ਦੀ ਵਾਇਰਲ ਹੋਈ ਆ ਉਹ ਬਾਬਿਆਂ ਦੀ, ਠੀਕ ਹੈ ਕਿ ਨਹੀਂ? ਜਿੰਨੇ ਫੇਸਬੁੱਕੀ ਯੋਧੇ ਮੇਰੇ ਨਾਲ ਦੇ ਫੇਸਬੁੱਕ ਦੇ ਉੱਤੇ ਰੋਜ਼ਾਨਾ ਦੋ ਦੋ ਤਿੰਨ ਤਿੰਨ ਵੀਡੀਓ ਪਾਉਣ ਵਾਲੇ ਆ ਹੈਂ ਅੰਮ੍ਰਿਤਪਾਲ ਦੇ ਖਿਲਾਫ, ਹੁਣ ਹੁਣ ਉਹ ਜਿਹੜੇ RSS ਦੇ ਕੈਂਪ 'ਚ ਗਏ, ਜਿਨ੍ਹਾਂ ਦੀਆਂ ਫੋਟੋਆਂ ਵਾਇਰਲ ਹੋ ਗਈਆਂ, ਉਹਨਾਂ ਬਾਰੇ ਬੋਲੇ ਹੀ ਨਹੀਂ, ਉਹਨਾਂ ਬਾਰੇ ਬੋਲੇ ਹੀ ਨਹੀਂ। ਤੇ ਜਿਨ੍ਹਾਂ ਦਾ RSS ਨਾਲ ਕੋਈ ਸਬੰਧ ਹੀ ਨਹੀਂ, ਕੋਈ ਲੈਣਾ ਦੇਣਾ ਹੀ ਨਹੀਂ, ਉਹਨੂੰ ਧੱਕੇ ਨਾਲ ਹੀ RSS ਦਾ ਬਣਾਈ ਜਾਂਦੇ, ਉਹਦੇ ਨਾਲ ਧੱਕੇ ਤੇ ਧੱਕੇ ਨਾਲ ਹੀ ਉਹਨਾਂ ਤੇ ਵੀਡੀਓ ਪਾਈ ਜਾਂਦੇ ਆ। ਉਹਨੂੰ ਉਹਨੂੰ ਧੱਕੇ ਨਾਲ ਹੀ ਬਣਾਈ ਜਾਂਦੇ RSS ਦਾ ਵੀ ਇਹ RSS ਦਾ, ਤੇ ਜਿਹੜੇ RSS ਦੇ ਆ ਉਹਨਾਂ ਦੇ ਵੀਡੀਓ ਨਹੀਂ ਪਾਉਂਦੇ। ਦੱਸੋ ਹੁਣ ਮੈਂ ਮੈਂ ਕੁਝ ਗਲਤ ਬੋਲਿਆ? ਦੱਸੋ ਵੀ ਜਿੰਨਾ ਬੰਦਿਆਂ ਦਾ RSS ਨਾਲ ਕੋਈ ਸਬੰਧ ਹੀ ਨਹੀਂ, ਉਹਨਾਂ ਨਾਲ ਉਹਨਾਂ ਤੇ ਧੜਾ ਧੜ ਰੋਜ਼ਾਨਾ ਵੀਡੀਓ ਪੈਂਦੀਆਂ, ਤੇ ਜਿਹੜੇ RSS ਦੇ ਬੰਦੇ ਆ ਉਹਨਾਂ ਤੇ ਕੋਈ ਬੋਲਿਆ ਨਹੀਂ, ਪਰਸੋਂ ਦਾ ਕਿਸੇ ਦੀ ਵੀਡੀਓ ਨਹੀਂ ਆਈ। ਉਹ ਭਰਾਵੋ ਸੋਚੋ ਕੁਛ, ਆ ਦਿਮਾਗ ਨਾਲ ਸੋਚੋ, ਆ ਖੋਪੜ ਨਾਲ। ਸਾਰੇ ਭਰਾ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਜਿੰਨੇ ਤੁਸੀਂ ਨਾਲ ਜੁੜੇ ਹੋ। ਹਾਂਜੀ ਹਾਂਜੀ ਜਗਸੀਰ ਸਿੰਘ ਭੱਟੀ, ਮੈਂ ਹਾਂਜੀ ਮੈਂ ਤੁਹਾਨੂੰ ਪਛਾਣ ਲਿਆ, ਜਗਸੀਰ ਸਿੰਘ ਰੁਗਨਾ ਮੁਗਲੇ ਵਾਲੇ, ਤੁਹਾਨੂੰ ਮੈਂ ਪਛਾਣ ਲਿਆ ਸੀ ਮਿੰਟ 'ਚ ਹੀ ਬਾਈ ਪਹਿਲਾਂ ਹੀ। ਉਹ ਧੀਰਜ ਸਿੰਘ ਕੁਮਾਰ ਜਾਦੂ, ਤੂੰ ਮੈਨੂੰ ਖਿੱਚਣ ਵਾਸਤੇ ਨਹੀਂ, ਮੈਂ ਤਾਂ ਵੈਸੇ ਹੀ ਕਮੈਂਟ ਤੇਰਾ ਪੜ੍ਹ ਲੈਣਾ ਸੀ, ਪਰ ਤੂੰ ਜੋ ਲਿਖਿਆ ਸੀ ਨਾ, ਤਾਂ ਮੈਂ ਤੈਨੂੰ ਹੁਣ ਮੈਂ ਤੈਨੂੰ ਕਹਿਣਾ ਕੀ ਆ, ਚੱਲ ਛੱਡ ਖਹਿੜਾ, ਤੇ ਨਹੀਂ ਤਾਂ ਮੈਂ ਤੇਰਾ ਇੰਜਨ ਇੱਥੇ ਹੀ ਕਰ ਦੇਣਾ ਸੀ, ਠੀਕ ਹੈ ਕਿ ਨਹੀਂ? ਪਹਿਲੀ ਗੱਲ ਆ, ਜੇ ਤਾਂ ਸਿੱਧੀ ਗੱਲ ਕਰਨੀ ਹੋਵੇ ਆ ਫੇਸਬੁੱਕ ਤੇ ਮੇਰਾ ਪਿਆ ਨੰਬਰ, ਸਿੱਧਾ ਹੀ, ਕੋਈ ਚੱਕਰ ਹੀ ਨਹੀਂ। ਰਕਮ ਕੋਈ ਹੁੰਦਾ ਨਾ, ਕਈ ਨੰਬਰ ਵੀ ਆਪਦਾ ਉਡਾ ਦਿੰਦੇ ਵੀ ਫੇਸਬੁੱਕ ਤੇ ਨੰਬਰ ਬਣਾਵੇ ਮੇਰੇ ਨਾਲ ਗੱਲ, ਸਿੱਧੀ ਫੇਸਬੁੱਕ ਤੇ ਨੰਬਰ ਆ, ਗੱਲ ਕਰੋ। ਹਾਂਜੀ, ਸਿੱਧੇ ਹਿੱਕ 'ਚ ਵੱਜੋ। ਹਾਂਜੀ, ਜੇ ਕਿਸੇ ਨੇ ਗੱਲ ਕਰਨੀ ਆ ਤਾਂ।
ਤੇਰਾ ਨਾਂ ਭਰਾਵਾ ਮੈਂ ਚਾਰ ਵਾਰਾ ਬੋਲ ਦੇਣਾ, ਧੀਰਜ ਕੁਮਾਰ ਜਾਦੂ, ਧੀਰਜ ਕੁਮਾਰ ਜਾਦੂ, ਧੀਰਜ ਕੁਮਾਰ ਜਾਦੂ, ਜਾਦੂ। ਹੋਰ ਦੱਸ, ਇੰਨੇ ਕੰਮ ਪਿੱਛੇ ਤੂੰ ਮੈਨੂੰ ਆਖੀ ਜਾਂਦਾ ਵੀ ਤੂੰ ਵਿਹਲਾ, ਤੈਨੂੰ ਪਤਾ ਮੈਂ ਵਿਹਲਾ ਆ? ਤੜਕੇ ਆ ਜੀ ਪੰਜ ਵਜੇ, ਆ ਗਿਆਰਾਂ ਵਜੇ ਨਿਕਲਣਾ ਕੰਮ ਕਰਕੇ ਸਾਰਾ। ਹਾਂਜੀ, ਘਰ ਦਾ ਕੰਮ ਕਰਕੇ ਸਾਰਾ ਗਿਆਰਾਂ ਵਜੇ ਨਿਕਲਦਾ। ਚਲੋ ਠੀਕ ਆ, ਛੱਡੋ ਪਰਾਂ ਤੂੰ ਬਾਈ, ਜਦੋਂ ਮਾਫੀ ਮੰਗ ਲਈ ਜਿਹੜੀ ਗੱਲ ਦੀ, ਕੋਈ ਚੱਕਰ ਨਹੀਂ। ਹੁਣ ਕੋਈ ਮੇਰਾ ਤੇਰੇ ਨਾਲ ਕੋਈ ਵੱਟ ਦਾ ਰੌਲਾ ਤਾਂ ਹੈ ਨਹੀਂ। ਇਸ ਲਈ ਭਰਾਵੋ ਇਹ ਇਹਨਾਂ ਚੀਜ਼ਾਂ ਨੂੰ ਪਛਾਣੋ। ਮੈਨੂੰ ਗੁੱਸਾ ਪਤਾ ਕਿੱਥੋਂ ਚੜਿਆ? ਵੀ ਠੀਕ ਆ, ਤੁਸੀਂ ਅੰਮ੍ਰਿਤਪਾਲ ਤੇ ਵੀਡੀਓ ਪਾਉਣੀ ਹੋ, ਜੋ ਕਰਦੇ ਹੋ ਠੀਕ ਆ ਪਾਓ, ਰੱਜ ਕੇ ਪਾਓ, ਜੋ ਮਰਜ਼ੀ ਕਰੋ, ਤੁਸੀਂ ਹਟਣਾ ਤਾਂ ਹੈ ਨਹੀਂ, ਠੀਕ ਆ ਕਿ ਨਹੀਂ? ਪਰ ਮੈਂ ਇਹ ਗੱਲ ਤੁਹਾਨੂੰ ਪੁੱਛਦਾ ਵਾਰ-ਵਾਰ, ਜਿਹੜੇ RSS ਦੇ ਕੈਂਪਾਂ 'ਚ ਜਾ ਕੇ ਆਏ ਆ, ਉਹਨਾਂ ਤੇ ਵੀਡੀਓ ਨਹੀਂ ਪਈ, ਉਹਨਾਂ ਤੇ ਗਰਮ ਨਹੀਂ ਹੋਏ, ਉਹਨਾਂ ਤੇ ਤਰਕ ਨਹੀਂ ਕੀਤਾ, ਉਹਨਾਂ ਤੇ ਬੋਲੇ ਨਹੀਂ। ਉਹ ਇੱਕ ਬੰਦਾ ਐਮਪੀ ਬਣਿਆ, ਤੁਹਾਨੂੰ ਚੰਗਾ ਨਹੀਂ ਲੱਗਦਾ ਕਿ ਤੁਸੀਂ ਜੇਲ੍ਹ 'ਚ ਮਰਵਾਉਣਾ ਚਾਹੁੰਦੇ ਹੋ? ਦੱਸੋ, ਬੋਲੋ ਨਾ। ਇੱਕ ਬੰਦਾ ਐਮਪੀ ਬਣਿਆ, ਤੁਹਾਨੂੰ ਪਸੰਦ ਹੀ ਨਹੀਂ, ਪਰ ਜਿਹੜੇ ਦੋ ਲੱਖ ਲੋਕਾਂ ਨੇ ਜਿਤਾਇਆ ਉਹਨਾਂ ਨੂੰ ਪੁੱਛੋ। ਤੁਹਾਡੇ ਮਗਰ ਦਸ ਬੰਦੇ ਵੀ ਨਹੀਂ ਹੋਣੇ, ਦਸ ਬੰਦੇ ਵੀ ਖਲੋਤੋ ਵੋਟਾਂ 'ਚ, ਦਸ ਬੰਦੇ ਵੀ ਹੋਣ ਤੁਹਾਡੇ ਮਗਰ। ਹਾਏ ਅੰਮ੍ਰਿਤਪਾਲ, ਹਾਏ ਅੰਮ੍ਰਿਤਪਾਲ, ਹਾਏ ਅੰਮ੍ਰਿਤਪਾਲ। ਕਮਾਲ ਆ ਯਾਰ ਤੁਹਾਡੇ ਵਾਲੀ, ਕੱਲਾ ਅੰਮ੍ਰਿਤਪਾਲ ਦੇ ਮਗਰ ਭੱਜਣਾ, ਕੱਲਾ ਅੰਮ੍ਰਿਤਪਾਲ ਨੂੰ ਟਾਰਗੇਟ ਕਰਨਾ, ਬਾਕੀਆਂ ਨੂੰ ਨਹੀਂ ਕਰਨਾ। ਬਾਕੀ ਪੰਜਾਬ 'ਚ ਜੋ ਮਰਜ਼ੀ ਹੋਈ ਚੱਲੇ। ਬਸ ਮੈਂ ਹਿਸਾਬ ਲਾ ਲਿਆ, ਕੱਲਾ ਅੰਮ੍ਰਿਤਪਾਲ ਨੂੰ। ਕੀ ਅੰਮ੍ਰਿਤਪਾਲ ਨੇ ਮਾੜਾ ਕਰਤਾ ਮੈਨੂੰ ਦੱਸੋ ਤੁਸੀਂ? ਆ ਪੰਜਾਬ 'ਚ ਕੀ ਮਾੜਾ ਕਰਤਾ ਅੰਮ੍ਰਿਤਪਾਲ ਨੇ? ਹੈਂ, ਅਖੇ ਅੰਮ੍ਰਿਤਪਾਲ ਕਰਕੇ ਚਾਲੀ ਮੁੰਡੇ ਜੇਲ੍ਹ 'ਚ ਗਏ ਚਲੇ ਆ। ਉਹ ਠੀਕ ਆ, ਮੰਨਦਾ ਅੱਜ ਅੰਮ੍ਰਿਤਪਾਲ ਕਰਕੇ ਗਏ ਚਲੇ, ਅੰਮ੍ਰਿਤਪਾਲ ਦੇ ਨਾਲ ਰਹਿੰਦੇ ਸੀ ਜਿਹੜੇ ਨਜ਼ਦੀਕੀ, ਗਏ ਚਲੇ ਆ। ਤੇ ਜਿਹੜੇ ਸਰਕਾਰ ਨੇ ਪਹਿਲਾਂ ਫੜੇ ਹੋਏ ਆ ਉਹਨਾਂ ਬਾਰੇ ਫਿਰ ਆਵਾਜ਼ ਤੁਸੀਂ ਕਿਉਂ ਨਹੀਂ ਉਠਾਈ? ਦੱਸੋ। ਇਹ ਤਾਂ ਅੰਮ੍ਰਿਤਪਾਲ ਕਰਕੇ ਚਾਲੀ ਗਏ, ਜਿਹੜੇ ਪਹਿਲਾਂ ਅੰਦਰ ਜੇਲ੍ਹਾਂ 'ਚ ਬੈਠੇ ਹੋਏ ਫਿਰ ਉਹਨਾਂ ਵਾਸਤੇ ਬੋਲੇ ਹੋ ਤੁਸੀਂ? ਆ ਤੁਸੀਂ ਆਪ ਛੇ ਮਹੀਨੇ ਹੋ ਗਏ ਤੁਸੀਂ ਬੋਲਦਿਆਂ ਤੁਹਾਨੂੰ, ਤੇ ਪਹਿਲਾਂ ਜਿਹੜੇ ਜੇਲ੍ਹਾਂ 'ਚ ਬੈਠੇ ਉਹਨਾਂ ਬਾਰੇ ਤੁਸੀਂ ਕਦੋਂ ਬੋਲੇ ਹੋ? ਕਿੰਨੀਆਂ ਕੁ ਤੁਹਾਡੀਆਂ ਵੀਡੀਓ ਆਈਆਂ ਫਿਰ ਦੱਸੋ? ਆ ਜਿੰਨਾ ਤੇ ਯੂਏਪੀਏ ਵਰਗੀਆਂ ਧਾਰਾਵਾਂ ਲਾਈਆਂ ਫੜ ਕੇ ਮੁੰਡਿਆਂ ਦੇ ਉੱਤੇ, ਉਹ ਉਹਨਾਂ ਦਾ ਅੰਮ੍ਰਿਤਪਾਲ ਨਾਲ ਕੋਈ ਸੰਬੰਧ ਨਹੀਂ, ਫਿਰ ਉਹਨਾਂ ਤੋਂ ਤੁਸੀਂ ਕਿੰਨੀਆਂ ਕੁ ਵੀਡੀਓ ਪਾ ਲਈਆਂ? ਉਹਨਾਂ ਬਾਰੇ ਤੁਸੀਂ ਕੀ ਕਰ ਲਿਆ?
ਭਾਵ ਕਿ ਆਪਦੇ ਬੰਦੇ ਨੂੰ ਨਿੰਦਣਾ ਬਸ, ਆਪਦਾ ਹੀ ਨਹੀਂ ਚੰਗਾ ਲੱਗਦਾ। ਹੈਂ, ਅੰਮ੍ਰਿਤਧਾਰੀ ਸਿੰਘ ਹੈ ਗੁਰੂ ਦਾ, ਉਹ ਬਾਹਰੋਂ ਆ ਗਿਆ, ਮੰਨ ਲਓ ਆ ਗਿਆ ਹੈ, ਪਹਿਲਾਂ ਉਹ ਬਾਹਰ ਬੋਲਦੇ ਹੀ ਆਉਂਦੇ, ਉਹ ਬਾਹਰ ਬੋਲਦਾ ਆ, ਪੰਜਾਬ ਕਿਉਂ ਨਹੀਂ ਆਉਂਦਾ? ਉਹ ਬਾਹਰ, ਉਹ ਪੰਜਾਬ ਆ ਗਿਆ, ਉਹਨੇ ਇੱਥੇ ਅੰਮ੍ਰਿਤ ਛਕ ਲਿਆ ਹੈ। ਪਹਿਲਾਂ ਵੈਸੇ ਸੀ, ਮੁੜ ਕੇ ਉਹਨੇ ਅੰਮ੍ਰਿਤ ਛਕ ਲਿਆ, ਉਹਨੇ ਬਾਣਾ ਪਾ ਲਿਆ ਗੁਰੂ ਦਾ। ਬਾਣਾ ਪਾ ਕੇ ਉਹਨੇ ਤੁਹਾਨੂੰ ਪਤਾ ਖਾਲਸਾ ਵੀਰ ਚਲਾ ਲਈ, ਬੜੇ ਨੌਜਵਾਨਾਂ ਦੇ ਨਸ਼ੇ ਛਡਾਏ ਉਹਨੇ, ਬੜੀ ਨੌਜਵਾਨੀ, ਉਹ ਨੌਜਵਾਨਾਂ ਨੇ ਬੜਿਆਂ ਨੇ ਅੰਮ੍ਰਿਤ ਛਕ ਲਿਆ, ਬੜਿਆਂ ਨੇ ਨਸ਼ਾ ਛੱਡਤਾ। ਠੀਕ ਹੈ ਕਿ ਨਹੀਂ? ਤੇ ਸਰਕਾਰ ਨੂੰ ਪਤਾ ਲੱਗ ਗਿਆ ਵੀ ਇਹ ਜੇ ਅੱਜ ਇੰਨੇ ਨੌਜਵਾਨ ਇਹਦੇ ਮਗਰ ਚੱਲ ਗਏ, ਸਾਲ ਨੂੰ ਕੱਲ੍ਹ ਨੂੰ ਕਿੰਨੇ ਪੁੱਛਣਾ? ਠੀਕ ਹੈ। ਉਹ ਉਹ ਸਰਕਾਰ ਤਾਂ ਇੱਕ ਬਹਾਨਾ ਭਾਲਦੀ, ਉਹ ਕਿਵੇਂ ਨਾ ਕਿਵੇਂ ਕਰਕੇ ਚੱਕਣਾ ਚਾਹੁੰਦੀ ਸੀ ਵੀ ਕਿਵੇਂ ਨਾ ਕਿਵੇਂ ਕਰਕੇ ਇਹਨੂੰ ਜੇਲ੍ਹ 'ਚ ਸਿੱਟ ਗਏ। ਠੀਕ ਹੈ ਕਿ ਨਹੀਂ? ਜੇ ਮੋਹਰੀ ਬਣ ਗਿਆ ਸਾਨੂੰ ਕਿਹੜਾ ਪੁੱਛੂ, ਉਹਨਾਂ ਤਾਂ ਚੱਕਣਾ ਹੀ, ਸਰਕਾਰ ਨੇ ਚੱਕ ਕੇ ਜੇਲ੍ਹ 'ਚ ਸਿੱਟਤਾ। ਹਾਂ, ਅੰਮ੍ਰਿਤਪਾਲ ਨੂੰ ਦੋ ਸਾਲ ਹੋਏ ਆਏ ਨੂੰ, ਉਹ ਜਿਹੜੇ ਪਹਿਲਾਂ ਜੇਲ੍ਹਾਂ 'ਚ ਬੰਦ ਕੀਤੇ ਪਏ ਨਵੇਂ ਮੁੰਡੇ ਫੜ ਫੜ ਕੇ, ਉਹਨਾਂ ਤੇ ਤੁਸੀਂ ਕਿੰਨਾ ਕੁ ਲਾਈਵ ਹੋ ਗਏ ਹੋ? ਹੈਂ, ਉਹਨਾਂ ਦੇ ਕਿੰਨਾ ਕੁ ਲਾਈਵ ਹੋ ਗਏ ਹੋ? ਆ ਜਿਹੜੇ ਤੀਹ ਤੀਹ ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਆ, ਉਹਨਾਂ ਤੇ ਤਾਂ ਕਿਤੇ ਮੈਂ ਵੇਖੀਆਂ ਨਹੀਂ ਆ ਵੀ ਰੋਜ਼ਾਨਾ ਵੀਡੀਓ ਪੈਂਦੀਆਂ। ਪਰ ਜਦੋਂ ਟਾਰਗੇਟ ਹੀ ਇਕੱਲਾ ਅੰਮ੍ਰਿਤਪਾਲ ਕਰਨਾ ਨਾ, ਹੋਰ ਕਰਨਾ ਹੀ ਕੋਈ ਨਹੀਂ, ਇਕੱਲਾ ਇਹਨੂੰ ਭਾਈ ਸਾਹਿਬ ਨੂੰ ਟਾਰਗੇਟ ਕਰਨਾ ਬਸ, ਇਹਨੂੰ ਇਹਨੂੰ ਹੀ RSS ਨਾਲ ਕਰਾਉਣਾ ਵੀ ਇਹ RSS ਦਾ, ਇਹ ਬੀਜੇਪੀ ਦਾ ਹੈਂ। ਆ ਜਿੱਦਣ ਦੀ ਐਨਐਸਏ ਵੱਧ ਗਈ, ਹੁਣ ਬੋਲੋ ਨਾ ਵੀ ਇਹ ਕਿਉਂ ਵੱਧ ਗਈ ਫਿਰ, ਜੇ ਆਰ ਐਸ ਇਹ ਬੀਜੇਪੀ ਦਾ ਬੰਦਾ ਹੀ ਸੀ ਤਾਂ ਕਿਉਂ ਵਧਾਤੀ ਫਿਰ ਇਹਨਾਂ ਨੇ? ਫਿਰ ਸਹੁੰ ਚੁੱਕ ਸਮਾਗਮ 'ਚ ਕਿਉਂ ਨਹੀਂ ਲਿਆਂਦਾ? ਜੇ ਬੀਜੇਪੀ ਦਾ ਬੰਦਾ ਹੀ ਫਿਰ ਸਹੁੰ ਵੀ ਚੱਕਦਾ ਆ ਕੇ, ਫਿਰ ਕਿਉਂ ਨਹੀਂ ਆਇਆ? ਐਂ ਹੀ ਬੋਲਣਾ, ਅਣਖ ਨਾਲ ਬੋਲਣਾ, ਅਣਖ ਨਾਲ। ਜੇ ਕਿਸੇ ਦੇ ਕੀੜੇ ਲੜਦੇ ਆ ਬਾਹਲਾ ਔਖਾ, ਉਹ ਨੰਬਰ ਫੇਸਬੁੱਕ ਤੇ ਆ ਬਾਈ, ਜਦੋਂ ਮਰਜ਼ੀ ਫੋਨ ਕਰ ਲਿਆ ਜੀ, ਚੌਵੀ ਘੰਟੇ ਚੱਲਦਾ ਫੇਸਬੁੱਕ ਤੇ ਨੰਬਰ ਆਪਣਾ WhatsApp, ਠੀਕ ਆ ਨਾ? ਕਿਸੇ ਵੀ ਭਰਾ ਨੂੰ ਮੇਰਾ ਨੰਬਰ ਚਾਹੀਦਾ ਫੇਸਬੁੱਕ ਤੋਂ ਜਾ ਕੇ ਲੈ ਲਿਆ ਜੇ। ਹਾਂ, ਤੇ ਜੇ ਕੋਈ ਬੰਦਿਆਂ ਨੂੰ ਗੱਲ ਕਰੂ ਮੈਂ ਬੰਦਿਆਂ ਵਾਂਗੂ ਕਰੂੰਗਾ, ਤੇ ਜੇ ਅੱਗੋਂ ਢੁੱਡਾ ਮਾਰੂਗਾ ਨਾ ਵੀ ਬਾਹਲਾ ਥਾਂ ਉੱਪਰ, ਮੈਂ ਉਦਾਂ ਚੱਲ ਪਊ, ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ। ਹਾਂ, ਮੈਨੂੰ ਕੋਈ ਪਰਵਾਹ ਨਹੀਂ। ਹਾਂ, ਮੈਂ ਉਹਦੇ ਸਰੀਰ ਤੇ ਹੰਢਾਇਆ, ਮੈਂ ਬਹੁਤ ਡਾਂਗਾ ਸੋਟੇ ਖਾਧੇ ਆ ਸਰੀਰ ਤੇ ਆਪਦੇ ਤੇ, ਬੜਾ ਕੁਛ ਮੈਂ ਵੇਖਿਆ, ਠੀਕ ਹੈ ਨਾ? ਮੈਂ ਆਪਦੀਆਂ ਲੱਤਾਂ ਕਟਾਈਆਂ ਹੋਈਆਂ, ਆਪਦੇ ਗਿੱਟੇ ਕਟਾਏ ਹੋਏ ਮੈਂ, ਠੀਕ ਹੈ ਕਿ ਨਹੀਂ? ਮੈਂ ਢੂਈ ਕਟਾਈ ਹੋਈ ਆਪਦੀ, ਮੈਨੂੰ ਪਤਾ ਵੀ ਸੱਚ ਬੋਲਣ ਵਾਲਿਆਂ ਨੇ ਕੀ ਕੁਛ ਹੁੰਦਾ। ਹਾਂ, ਤੇ ਮੈਂ ਤਾਂ ਇਦਾਂ ਹੀ ਚੱਲੂੰਗਾ।
ਅੰਮ੍ਰਿਤਪਾਲ ਇੱਕ ਐਮਪੀ ਬੰਦਾ, ਉਹਦੇ ਪਰਿਵਾਰ ਦੀਆਂ ਜਾਂ ਕਿਸੇ ਬੰਦੇ ਦੀਆਂ ਵੀ ਕੋਈ ਵੀ ਫੋਟੋਆਂ ਵਾਇਰਲ ਕਰਦਾ, ਠੀਕ ਹੈ ਕਿ ਨਹੀਂ, ਬਣਦੀ ਕਾਰਵਾਈ ਕਰਾਵਾਂਗੇ ਚੱਕ ਕੇ ਘਰੋਂ। ਕਿਉਂਕਿ ਅਸੀਂ ਕਿਸੇ ਨਾਲ ਉਲਝਦੇ ਨਹੀਂ, ਕਿਸੇ ਬੰਦੇ ਨਾਲ ਵੀ। ਬਸ ਬੋਲਦਾ ਫੇਸਬੁੱਕ ਤੇ ਬੋਲਦਾ, ਆਪਦੇ ਦਮ ਤੇ ਬੋਲਦਾ, ਸਾਹਮਣੇ ਹੋ ਕੇ ਬੋਲਦਾ, ਠੀਕ ਹੈ ਨਾ। ਆਈਡੀ ਰੀਜਨਲ ਆ, ਫੇਸਬੁੱਕ ਪੇਜ ਰੀਜਨਲ ਆ, YouTube channel regional ਆ, ਸਾਰਾ ਅੱਖ 'ਚ ਅੱਖ ਪਾ ਕੇ ਗੱਲ ਕਰਦਾ, ਫੇਸ ਟੂ ਫੇਸ, ਠੀਕ ਹੈ ਨਾ। ਮੈਂ ਪਰਸੋਂ ਦਾ ਵੇਂਹਦਾ ਪਿਆ ਸੀ, ਮੈਂ ਕਿਹਾ ਸ਼ਾਇਦ ਵੀਡੀਓ ਪਾਉਣਗੇ ਜਿਹੜੇ ਬੰਦੇ ਬੋਲਦੇ ਆ ਨਾ, ਵੀ ਇਹਨਾਂ ਤੇ ਵੀ ਵੀਡੀਓ ਪਾਉਣਗੇ, ਚਲੋ ਬੰਦੇ ਸਹੀ ਐ। ਹਾਂ, ਪਰ ਹੁਣ ਉਹਨਾਂ ਨੂੰ ਪਾਸੇ ਦਿਸੇ ਹੀ ਕੁਛ ਨਹੀਂ, ਉਹ ਇਕੱਲਾ ਬਸ ਜਿਵੇਂ ਅੰਮ੍ਰਿਤਪਾਲ ਹੀ ਬਸ ਉਹਨਾਂ ਦਾ ਉਹ ਸਾਰਾ ਕੁਛ ਹੀ ਅੰਮ੍ਰਿਤਪਾਲ ਆ, ਜਿਹੜਾ ਕੋਈ ਪੰਜਾਬ 'ਚ ਹੋ ਰਿਹਾ ਸਾਰਾ ਕੁਛ ਹੀ ਅੰਮ੍ਰਿਤਪਾਲ ਨੇ ਕਰਾਤਾ। ਹਾਂ, ਬਸ ਹੈ ਹੀ ਅੰਮ੍ਰਿਤਪਾਲ ਆ, ਉਹਨੇ ਹੀ ਸਾਰੇ ਕੁਛ ਕੀਤਾ ਪੰਜਾਬ ਦੇ ਵਿੱਚ, ਬਾਕੀ ਸਾਰੇ ਸਹੀ ਆ ਬੰਦੇ। ਸ਼ਰਮ ਆਉਣੀ ਚਾਹੀਦੀ ਹੈ ਸਾਨੂੰ। ਉਹ ਤੁਹਾਡਾ ਗੈਂਗਸਟਰ ਆਲ ਆਲ ਆ ਬਿਸ਼ਨੋਈ ਵਰਗਾ ਹੈਂ, ਉਹ ਮੂਸੇ ਵਾਲਾ ਮਾਰਤਾ ਹੈਂ, ਉਹਨੂੰ ਚੱਕੋ ਜਵਾਈ ਬਣਾਈ ਫਿਰਦੇ ਆ, ਪੰਜਾਬ ਦੀਆਂ ਜੇਲ੍ਹਾਂ 'ਚ ਲਈ ਫਿਰਦੇ ਸੀ ਹੈਂ। ਉਹ ਬੀ ਕਲਾਸ ਉਹਨੂੰ ਲੱਗੀ ਸੀ, ਉਹ ਜੇਲ੍ਹ ਦੇ ਵਿੱਚ ਉਹ ਸ਼ਰੇਆਮ ਫੋਨਾਂ ਦੇ ਉੱਤੇ ਇੰਟਰਵਿਊਆਂ ਕਰਦਾ ਫਿਰਦਾ, ਜੇਲ੍ਹ ਦੇ ਵਿੱਚ ਸ਼ਰੇਆਮ ਫੋਨਾਂ ਦੇ ਉੱਤੇ ਇੰਟਰਵਿਊਆਂ ਕਰਦਾ ਫਿਰਦਾ, ਤੇ ਇਹਨਾਂ ਨੂੰ ਪੰਜਾਬ ਦੇ ਪੁੱਤਾਂ ਨੂੰ ਚੱਕ ਕੇ ਡਿਬਰੂਗੜ੍ਹ ਸਿੱਟਤਾ ਹੈਂ, ਤੇ ਮੁੜ ਕੇ ਰੋਟੀ 'ਚ ਤੰਬਾਕੂ 'ਚ ਆਟੇ 'ਚ ਗੁੰਨ ਗੁੰਨ ਤੰਬਾਕੂ ਖਵਾਉਂਦੇ ਰਹੇ, ਕੀ ਕੁਛ ਹੁੰਦਾ ਰਿਹਾ। ਨਹੀਂ, ਉਹ ਆਖੇ ਝੂਠਾ ਹੀ ਆ ਸਾਰਾ ਕੁਛ ਉਹ। ਹਾਂ, ਇਹਨਾਂ ਦਾ ਸਾਰਾ ਕੁਛ ਹੀ ਝੂਠਾ। ਸੋ ਭਰਾਵੋ, ਪਛਾਣੋ ਇਹਨਾਂ ਗੱਲਾਂ ਨੂੰ। ਉਹ ਜੇ ਕੋਈ ਸਾਡਾ ਆਪਦਾ ਬੰਦਾ ਪੰਜਾਬ 'ਚ ਆ ਕੇ ਕੋਈ ਐਮਪੀ ਬਣ ਜਾਂਦਾ, ਖੁਸ਼ੀ ਹੋਣੀ ਚਾਹੀਦੀ ਆ, ਲੱਤਾਂ ਨਾ ਖਿੱਚੋ। ਆ ਕਿਵੇਂ ਮਾਵਾਂ ਦੇ ਪੁੱਤ ਆ ਨਸ਼ੇ ਨਾਲ ਮਰਦੇ ਪਏ, ਵੇਖੋ ਤੁਸੀਂ ਕਿਵੇਂ ਮਰਦੇ ਪਏ ਆ ਨਸ਼ੇ ਨਾਲ, ਦੱਸੋ ਮਰਦੇ ਪਏ ਕਿ ਨਹੀਂ ਮਰਦੇ ਪਏ? ਤੇ ਜੇ ਕੋਈ ਬੰਦਾ ਆ ਕੇ ਨੌਜਵਾਨੀ ਨੂੰ ਨਸ਼ੇ ਤੋਂ ਦੂਰ ਕਰਦੇ, ਕੀ ਮਾੜੀ ਗੱਲ ਉਹਦੇ 'ਚ ਦੱਸੋ ਤੁਸੀਂ, ਮਾੜਾ ਕੀ ਉਹਦੇ 'ਚ ਆ?
ਹੈ ਕੁਛ ਮਾੜਾ ਉਹਦੇ 'ਚ? ਸੋ ਧੰਨਵਾਦ ਵੀਰੋ ਤੁਹਾਡਾ, ਜਿਹੜੇ ਵੀਰਾਂ ਨੇ ਸਾਥ ਦਿੱਤਾ, ਜਿਹੜੇ ਨਾਲ ਜੁੜੇ ਪਿਆਰ ਵਾਲੇ, ਠੀਕ ਹੈ ਨਾ, ਜਾਗਦੀ ਜ਼ਮੀਰ ਵਾਲੇ, ਜਿੰਨੇ ਤੁਸੀਂ ਨਾਲ ਜੁੜੇ ਹੋ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਵੀਰੋ ਤੁਹਾਡਾ, ਠੀਕ ਹੈ ਨੀ। ਸੋ ਸਾਰੇ ਭਰਾ ਜਰੂਰ ਮੇਰੇ ਵੀਰ ਪਿਆਰ ਕਰਨ ਵਾਲੇ, ਜੇ ਕੋਈ ਮੇਰਾ ਵਿਰੋਧੀ ਵੀ ਹੈ ਨਾ, ਮੈਂ ਉਹਨੂੰ ਆਨਾ ਵੀ ਤੂੰ ਵੀਡੀਓ ਸ਼ੇਅਰ ਨਾ ਕਰੀ, ਸਿਰਫ ਮੈਂ ਉਹਨਾਂ ਪਿਆਰ ਕਰਨ ਵਾਲਿਆਂ ਨੂੰ ਆਨਾ ਜਿਹੜੇ ਵੀਡੀਓ ਵੇਖਦੇ ਆ ਵੀ ਤੁਸੀਂ ਜਰੂਰ ਸ਼ੇਅਰ ਕਰਕੇ ਗਾਂਹ ਦੀਆਂ ਵੀਡੀਓ ਪਹੁੰਚਾ ਦਿਆ ਜੇ। ਕੋਈ ਨਹੀਂ, ਕੋਈ ਨਹੀਂ ਧੀਰਜ ਕੁਮਾਰ ਜਾਦੂ, ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ ਭਰਾ ਮੇਰਿਆ, ਕੋਈ ਗੱਲ ਨਹੀਂ। ਹਾਂ ਹਾਂ ਸੌਰੀ ਵੀਰੇ, ਇੱਕ ਵਾਰੀ ਹੋਰ ਵੱਡੇ ਭਾਈ ਹੋ ਮੇਰੇ ਨਾਲ ਤੁਸੀਂ ਪੰਦਰਾਂ ਸੀਜ਼ਨ ਆ। ਧੀਰਜ ਕੁਮਾਰ ਜਾਦੂ, ਕੋਈ ਗੱਲ ਨਹੀਂ ਭਰਾ, ਕੋਈ ਗੱਲ ਨਹੀਂ, ਠੀਕ ਹੈ ਕਿ ਨਹੀਂ? ਹਾਂ ਹਾਂ ਕੋਈ ਗੱਲ ਨਹੀਂ।